ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ?
ਮਿਤੀ 14/1/26 ਨੂੰ ਥਾਣਾ ਬਾਰਾਂਦਰੀ ਵਿਖੇ ਰਮਨ ਕੁਮਾਰ ਨਾਮ ਦੇ ਵਿਅਕਤੀ ਨੇ ਇੱਕ ਸੂਚਨਾ ਦਿੱਤੀ ਸੀ ਕਿ ਉਹ ਰਾਤ ਦੇ ਸਮੇਂ ਆਪਣੇ ਦੋਸਤ ਮਨਪ੍ਰੀਤ ਦੇ ਨਾਲ ਰੇਲਵੇ ਸਟੇਸ਼ਨ ਜਲੰਧਰ ਤੋਂ ਪੈਦਲ ਹੀ ਬੱਸ ਸਟੈਂਡ ਵੱਲ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਸ ਨੂੰ ਤਿੰਨ ਵਿਅਕਤੀਆਂ ਨੇ, ਜੋ ਕਿ ਇੱਕ ਮੋਟਰਸਾਈਕਲ ਤੇ ਆਏ ਤੇ ਉਸ ਨੂੰ ਰੋਕ ਕੇ ਡਰਾ ਧਮਕਾ ਕੇ ਉਹਦੇ ਕੋਲੋਂ ਉਸ ਦਾ 9660 ਰੁਪਏ, ਮੋਬਾਈਲ ਫੋਨ, ਹੋਰ ਉਹਦਾ ਪਰਸ ਤੇ ਉਸਦੇ ਦੋਸਤ ਦੇ ਪਾਸੋਂ ਵੀ ਉਸਦਾ ਮੋਬਾਈਲ ਫੋਨ ਲੈ ਕੇ ਤੇ ਫਰਾਰ ਹੋ ਗਏ। ਇਸ ਸੂਚਨਾ ਦੇ ਆਧਾਰ ਤੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਥਾਣਾ ਬਾਰਾਂਦਰੀ ਵਿਖੇ, ਜਿਸ ਤੇ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਮੈਡਮ ਧਨਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਾਰਵਾਈ ਕਰਦੇ ਹੋਏ SHO Baradari ACP central ਨੇ ਉਸੇ ਦਿਨ ਤੋਂ ਹੀ ਟੀਮਾਂ ਬਣਾ ਕੇ ਇਹਨਾਂ ਬੰਦਿਆਂ ਦੀ ਤਲਾਸ਼ ਸ਼ੁਰੂ ਕਰਤੀ, ਜਿਹਦੇ ਵਿੱਚ ਮਿਤੀ 9/2/26 ਨੂੰ ਇੱਕ ਕਾਮਯਾਬੀ ਮਿਲੀ, ਜਿਸ ਦੇ ਵਿੱਚ ਇਹ ਜਿਹੜੇ ਸ਼ੱਕੀ ਬੰਦੇ ਵਿਅਕਤੀ ਸੀਗੇ, ਇਹਨਾਂ ਨੂੰ ਟੈਕਨੀਕਲ ਇਨਪੁਟਸ ਅਤੇ ਕੈਮਰਿਆਂ ਦੀ ਮਦਦ ਦੇ ਨਾਲ ਟਰੇਸ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਇਹ ਰਾਤ ਦੇ ਸਮੇਂ ਆਪਣੇ ਸਿਰ ਤੇ ਖਾਕੀ ਰੰਗ ਦੀ ਪੱਗ ਬੰਨ੍ਹ ਲੈਂਦੇ ਸੀ, ਲਾਲ 50 ਲਾ ਲੈਂਦੇ ਸੀ ਤੇ ਪੈਰਾਂ ਦੇ ਵਿੱਚ ਯੂਨੀਫਾਰਮ ਵਾਲੇ ਸ਼ੂ ਜਿਹੜੇ NGO ਦੇ ਹੁੰਦੇ ਆ ਉਹ ਪਾ ਕੇ ਤੇ ਲੋਕਾਂ ਨੂੰ ਆਪਣੇ ਆਪ ਨੂੰ ਪੁਲਿਸ ਦੇ ਅਫਸਰ ਦੱਸ ਕੇ ਰੋਕ ਲੈਂਦੇ ਸੀ। ਫਿਰ ਵਾਕੀ ਟਾਕੀ ਸੈੱਟ ਇਹਨਾਂ ਦੇ ਕੋਲ ਸੀਗੇ। ਇਹਨਾਂ ਦਾ ਇੱਕ ਸਾਥੀ ਕਿਤੇ ਦੂਸਰੀ ਸਾਈਡ ਤੇ ਖੜਾ ਰਹਿੰਦਾ ਸੀ, ਜਿਹਨੂੰ ਉੱਥੋਂ ਖੜਾ ਵਿਅਕਤੀ ਵਾਕੀ ਟਾਕੀ ਰਾਹੀਂ ਕਰਕੇ ਕਾਲ ਕਰਦਾ ਸੀ ਜੀ ਮਤਲਬ ਇਹਨੂੰ ਕਾਬੂ ਕੀਤਾ ਪਰ ਇਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈ, ਤੇ ਉਹ ਉਹਦੇ ਕਹਿਣ ਮੁਤਾਬਕ ਉਹਨੂੰ ਸਾਈਡ ਤੇ ਲੈ ਜਾਂਦੇ ਸੀ ਤੇ ਉੱਥੇ ਫਿਰ ਇਕੱਠੇ ਹੋ ਕੇ ਉਸ ਬੰਦੇ ਨੂੰ ਪੁਲਿਸ ਵਾਲੀ ਕਾਰਵਾਈ ਕਰਨ ਦਾ ਡਰਾਵਾ ਦੇ ਕੇ ਤੇ ਉਹਦੇ ਕੋਲੋਂ ਉਸਦਾ ਮੋਟਰਸਾਈਕਲ, ਮੋਬਾਈਲ ਜੋ ਵੀ ਇਹਨਾਂ ਨੂੰ ਉਸ ਟਾਈਮ ਮਿਲਦਾ ਉਹ ਲੈ ਜਾਂਦੇ।
ਸਰ, ਇਹਨਾਂ ਕੋਲ ਕੋਈ ਰਿਕਵਰੀ ਵੀ ਹੋਈ ਹੈ ਜੀ?
ਹਾਂ, ਇਹਨਾਂ ਦੇ ਕੋਲੋਂ ਤਿੰਨ ਮੋਟਰਸਾਈਕਲ ਬਰਾਮਦ ਹੋਏ ਆ, 8-9 ਦੇ ਕਰੀਬ ਮੋਬਾਈਲ ਫੋਨ ਬਰਾਮਦ ਹੋਏ ਆ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਪਹਿਲੇ ਇਹਦੇ ਵਿੱਚ ਤਿੰਨ ਵਿਅਕਤੀ ਜਿਹੜੇ ਉਹਨਾਂ ਤੇ NDPS ਦੇ ਮੁਕੱਦਮੇ ਦਰਜ ਆ।
ਹਾਂਜੀ ਸਰ, ਇਹਨਾਂ ਦੇ ਕੋਲੋਂ ਕੋਈ ਪੁਲਿਸ ਦਾ ਸਮਾਨ ਵੀ ਬਰਾਮਦ ਹੋਇਆ ਜੀ?
ਹਾਂਜੀ, ਇਹਨਾਂ ਦੇ ਕੋਲੋਂ ਖਾਕੀ ਪੱਗਾਂ, ਲਾਲ ਫਿਫਟੀਆਂ, ਲਾਲ ਬੂਟ, ਖਾਕੀ ਜਰਾਬਾਂ ਤੇ ਨਾਲ ਇਹਨਾਂ ਨੇ ਜਿਹੜਾ ਪ੍ਰਾਈਵੇਟ ਤੌਰ ਤੇ ਆਪਣੇ ਵਾਕੀ ਟਾਕੀ ਸੈੱਟ ਕਿਤੇ ਖਰੀਦੇ ਹੋਏ ਸੀਗੇ, ਉਹ ਵੀ ਦੋ ਬਰਾਮਦ ਹੋਏ ਆ। ਤੇ ਇਹਨਾਂ ਦੇ ਕੋਲ ਬਾਰੇ ਹੋਰ ਵੀ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਚੱਲ ਰਹੀ ਆ, ਹੋਰ ਵੀ ਬਹੁਤ ਸਾਰੀਆਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਹੈ।